ਸਾਰੇ ਭੈਣ ਭਰਾਵਾਂ ਨੂੰ, ਪ੍ਰਭੂ ਦੇ ਦਾਸ ਦਾਸੀਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਸਾਰੀ ਕਲੀਸਿਆ ਦੇ ਵੱਲੋਂ, ਗੁੱਡ ਪ੍ਰੋਮਿਸ ਚਰਚ ਸ਼ਾਹਪੁਰ ਗੁਰਾਇਆ ਨਿਊ ਕਨੌਲੀ ਦੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਆਪ ਸਭ ਨੂੰ ਬੜੀ ਬਰਕਤ ਦੇਵੇ। ਸੋ ਆਪ ਸਭ ਜਾਣਦੇ ਹੋ ਕਿ ਹੁਣ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਨ ਦਿਹਾੜਾ ਜਿਹੜਾ ਹੈ, ਉਹ ਸਾਰੇ ਵਰਲਡ ਵਾਰ ਵਿੱਚ ਮਨਾਇਆ ਜਾ ਰਿਹਾ ਹੈ। ਔਰ ਮੇਰੇ ਵੱਲੋਂ, ਮੇਰੀ ਫੈਮਿਲੀ ਵੱਲੋਂ, ਗੁੱਡ ਪ੍ਰੋਮਿਸ ਚਰਚ ਸ਼ਾਹਪੁਰ ਗੁਰਾਇਆ ਨਿਊ ਕਨੌਲੀ ਵੱਲੋਂ ਸਾਰਿਆਂ ਨੂੰ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਔਰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਹੋਣ। ਪ੍ਰਭੂ ਆਪ ਸਭ ਨੂੰ ਬਰਕਤ ਦੇਵੇ। ਸੋ ਯੀਸ਼ੂ ਮਸੀਹ ਕਿਉਂ ਆਇਆ? ਪਵਿੱਤਰ ਬਾਈਬਲ ਵਿੱਚੋਂ ਜਦੋਂ ਅਸੀਂ ਪੜ੍ਹਦੇ ਹਾਂ, ਲੂਕਾ ਦੀ ਅੰਜੀਲ ਵਿੱਚ 19 ਅਧਿਆਇ ਦੇ 10 ਵਚਨ 'ਚ ਲਿਖਿਆ, ਮਨੁੱਖ ਦਾ ਪੁੱਤਰ ਗਵਾਚੇ ਹੋਇਆਂ ਨੂੰ ਲੱਭਣ ਅਤੇ ਬਚਾਉਣ ਵਾਸਤੇ ਆਇਆ। ਅਸੀਂ ਜਿਹੜੇ ਗਵਾਚ ਗਏ ਸੀਗੇ ਪਾਪ ਵਿੱਚ, ਬੁਰਿਆਈ ਵਿੱਚ ਔਰ ਪਰਮੇਸ਼ਰ ਤੋਂ ਦੂਰ ਚਲੇ ਗਏ ਸੀਗੇ, ਪ੍ਰਭੂ ਨੇ ਸਾਨੂੰ ਫਿਰ ਤੋਂ ਯੀਸ਼ੂ ਮਸੀਹ ਦੇ ਦੁਆਰਾ ਆਪਣੇ ਨਾਲ ਮਿਲਾ ਲਿਆ। ਸੋ ਆਓ ਅਸੀਂ ਪ੍ਰਭੂ ਦੇ ਨਾਲ ਮਿਲ ਜਾਈਏ, ਇਸ ਸ਼ੁਭ ਦਿਹਾੜੇ ਦੇ ਉੱਤੇ ਯੀਸ਼ੂ ਮਸੀਹ ਦੀ ਮਹਿਮਾ ਕਰੀਏ ਔਰ ਇਸ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਮਨਾ ਕੇ, ਉਸ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ, ਤੋਬਾ ਕਰਕੇ, ਬਪਤਿਸਮਾ ਲੈ ਕੇ ਪ੍ਰਭੂ ਦੇ ਨਾਲ ਫਿਰ ਤੋਂ ਅਸੀਂ ਇੱਕ ਚੰਗਾ ਨਾਤਾ ਜੋੜ ਕੇ ਪ੍ਰਭੂ ਦੀ ਮਹਿਮਾ ਵਿੱਚ ਵਧੀਏ। ਤਾਂ ਹੀ ਕਰਕੇ ਪ੍ਰਭੂ ਜੀ ਨੇ ਕਿਹਾ, ਜਿਹੜਾ ਪ੍ਰਭੂ ਦੇ ਉੱਤੇ ਨਿਹਚਾ ਕਰੇਗਾ, ਸੋ ਬਚਾਇਆ ਜਾਏਗਾ। ਆਓ ਅਸੀਂ ਸਦੀਪਕ ਜੀਵਨ ਦੇ ਵੱਲ ਚੱਲਣਾ ਸ਼ੁਰੂ ਕਰੀਏ। ਪ੍ਰਭੂ ਇਸ ਵਚਨ ਦੇ ਦੁਆਰਾ ਤੁਹਾਨੂੰ ਸਭ ਨੂੰ ਆਸ਼ੀਸ਼ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।